ਬੱਚਾ ਗਿਰ ਗਿਆ ਥੱਲੇ। ਆ ਲੋ, ਇਹਨੂੰ ਆਪਾਂ ਕੋਸ਼ਿਸ਼ ਕਰਦੇ ਆ ਆਲਣੇ 'ਚ ਰੱਖਣ ਦੀ ਇਹਨੂੰ। ਕਿਉਂ ਹਰਦੀਪ? ਹਰਦੀਪ ਕਰੇਗਾ ਇਹ ਕੰਮ, ਤਗੜਾ ਕੰਮ ਹਰਦੀਪ ਹੀ ਕਰ ਸਕਦਾ ਆ। ਹਰਦੀਪ ਲਈ ਖੜਾ ਬੱਚੇ ਨੂੰ। ਬੱਚਾ ਕਿ ਚਿੜੀ ਆ? ਬੱਚਾ ਕਿ ਚਿੜੀ ਆ ਇਹ?
ਇਹ ਚਿੜੀ ਆਈ, ਚਿੜੀ। ਉਧਰੋਂ ਪਾ
ਉਹਦਾ ਬੱਚਾ ਲੱਗਦਾ ਯਾਰ।
ਚਿੜੀ ਆ ਵੀਰੇ। ਮੈਨੂੰ ਐਂ ਕਹਿੰਦੇ ਆ, ਇਹਨੂੰ ਰੋਟੀ ਪਾ ਦੇਣਾ, ਐਨੇ ਨਹੀਂ ਕਰ, ਇਹਨੂੰ ਗਰਮਾਇਸ਼ ਆ ਜੂਗੀ ਰੋਟੀ ਨਾਲ। ਇਹਨੂੰ ਗਰਮੈਸ਼ ਦੇ ਕਾਸੇ ਚ ਯਾਰ।
ਰੋਟੀ ਕਿੰਨੀ ਕੁ ਪੈਸੇ ਲੱਗਿਆ ਦੇਣ ਇਹਨੂੰ ਹੁਣ? ਪਤਾ ਤਾਂ ਠੰਡ ਕਰਕੇ ਇਹੋ ਜਿਹੀ ਹੋ ਗਈ ਇਹ।
ਇਹਨੂੰ ਰੋਟੀ ਰਾਟੀ ਪਾ ਦੇਣਾ, ਇਹਨੂੰ ਗਰਮਾਇਸ਼ ਆ ਜੂਗੀ ਰੋਟੀ ਪਾਉਣ ਨਾਲ।
ਹੈਂ, ਰੋਟੀ ਖਾ ਲੇਗੀ? ਆ ਬੱਚਾ ਲੱਗਦਾ ਬੰਦਾ ਛੋਟਾ ਯਾਰ ਆਹ।
ਚਿੜੀ ਐਡੀ ਕਰ ਰਹੇ ਇਹ, ਚਿੜੀ ਐਡੀ ਕਰ ਰਹੇ।
ਹੈਂ, ਪਰ ਦੇਖੋ ਯਾਰ ਇਹਨੂੰ ਰੋਟੀ ਰੋਟੀ ਪਾ ਕੇ
ਇਹ ਮੈਨੂੰ ਸਮਝ ਆ ਗਿਆ ਕਾਹਨੂੰ ਸਹੇਲੀ ਨੂੰ ਮੇਰੇ ਨਾਲ ਗਿਆ
ਮਾਰਚ ਕਰਨ। ਆ ਲਓ ਜੀ, ਆਇਆ ਹੋਸ਼ ਚਿੜੀ ਨੂੰ ਥੋੜਾ ਜਿਹਾ ਇਹਨੂੰ। ਆ ਦੇਖੋ ਡਾਕਟਰ ਸਾਹਿਬ ਸਾਡੇ ਉਹ ਲੱਗੇ ਹੋਏ ਨੇ, ਇਹਦੀ
ਮਾਸ ਕਰ
ਮਾਲਿਸ਼ ਕਰਨ ਲੱਗੇ ਹੋਏ ਨੇ। ਬੈਠ ਗਈ, ਬੈਠ ਗਈ। ਹਾਂ, ਠੰਡ ਲੱਗ ਰਹੀ ਹੈ ਇਹਨੂੰ,
ਤੂੰ ਤਾਂ ਪਰ ਹੋਵੇ ਤੇ ਰਹਿੰਦੀ ਖੁੰਦੀ ਧੁੱਪ ਤੈਂ ਰੋਕ ਲਈ।
ਠੰਡ ਲੱਗ ਰਹੀ ਹੈ ਇਹਨੂੰ। ਓਏ
ਰਜਾਈ ਐਡੀ ਕੁ ਰਜਾਈ ਬਣਦੇ, ਉਹ ਕੱਪੜਾ ਲਿਆ ਦੀ ਉਹਦੇ ਤੋਂ ਸਵਾ ਦਿੰਦੇ।
ਠੰਡ ਕਰਕੇ ਹੋ ਰਹੀ ਹੈ ਇਹ। ਮੈਂ ਇਹ ਇੱਥੇ ਇੱਥੇ ਬਿਠਾ ਦੇ ਇਹਨੂੰ।
ਇਹਨੂੰ ਹੀਟਰ ਦੇ ਸਰਾਣੇ ਰੱਖੋ ਵਿਚਾਰੇ ਨੂੰ।
ਲੱਗਿਆ ਹੋਇਆ ਦੇਖੋ ਵੈਲਡਿੰਗ, ਮਾਰੋ ਮਾਰ ਵੈਲਡਿੰਗ ਕਰਨ ਲੱਗਿਆ ਹੋਇਆ ਦੇਖੋ।
ਬਾਈ ਹਜੇ ਤਾਂ ਕੰਮ ਸਿੱਖ ਰਿਹਾ, ਟਾਂਕੇ ਲਾਣੇ ਸਿੱਖ ਰਿਹਾ।
ਅੱਛਾ, ਇਹ ਆਲ ਰਾਊਂਡਰ ਬੰਦਾ ਰੱਖਣਾ ਆਪਾਂ ਨੇ। ਪਹਿਲਾਂ ਈਟੀਵੀ ਤੇ ਕੰਮ ਕਰਕੇ ਆਇਆ ਤੇ ਹੁਣ ਆਪਾਂ ਨੇ ਮਕੈਨਿਕ ਬਣਾ ਕੇ ਇਹਨੂੰ ਫੇਰ ਈਟੀਵੀ ਤੇ ਭੇਜਣਾ ਦੁਬਾਰੇ।
ਹਾਂ ਜੀ ਹਾਂ। ਯਾਰ ਇਹ ਕੰਮ ਨਹੀਂ ਕਰਦਾ, ਗਲਤ ਕੰਮ ਹੁੰਦੇ ਨੇ, ਆਪਾਂ ਉਰੀ ਰਹਿਣਾ।
ਅੱਛਾ ਅੱਛਾ, ਮੈਂ ਕਿਹਾ ਆਲ ਰਾਊਂਡਰ ਬਣਾ ਕੇ ਭੇਜ ਦੇ ਤੈਨੂੰ ਯਾਰ, ਐਨ ਟ੍ਰੇਨ ਕਰਕੇ ਪੂਰਾ ਫੇਰ ਭੇਜ ਦੇ ਉੱਥੇ। ਫੇਰ ਨਾਲੇ ਕੰਮ ਕਰਦਾ ਉੱਥੇ ਜਾ ਕੇ ਐਨ, ਨਾਲੇ ਵੈਲਡਿੰਗ ਦਾ ਕੰਮ ਵੀ ਆਪ ਹੀ ਕਰ ਲਿਆ ਕਰਦਾ ਤੂੰ, ਸਾਰਾ ਕੰਮ ਆਪ ਕਰ ਲਿਆ ਕਰਦਾ ਤੂੰ ਸਾਰਾ। ਕਿਉਂ ਫਿਰ ਇੱਧਰੋਂ ਬੰਦਾ ਲਿਜਾਣ ਦੀ ਲੋੜ ਨਹੀਂ ਸੀ ਨਾ। ਸਟੀਲ ਵਾਲੀ ਰਾਡ ਲਾ ਲਈ ਸੀ ਵਿੱਚ ਤੇ ਹੁਣ ਦੁਬਾਰੇ ਰਾਡ ਲਿਆਇਆ ਚੱਕ ਕੇ ਆਹ, ਤੇ ਹੁਣ ਦੇਖਦੇ ਆ ਵੀ ਟਾਂਕਾ ਲੱਗਦਾ ਕਿ ਨਹੀਂ ਲੱਗਦਾ। ਪਹਿਲਾਂ ਟਾਂਕਾ ਲੱਗਿਆ ਨਹੀਂ ਹੈਗਾ ਜੀ। ਤਾਂ ਅੱਜ ਦੇਖੋ ਲੱਗਿਆ ਹੋਇਆ ਵਾ ਕੰਮ ਕਰਨ ਮਾਰੋ ਮਾਰ ਬਾਈ। ਕਰਨਾ ਕਾਹਦੇ ਵਾਸਤੇ? ਸਵਰਗ ਨੂੰ ਲਾਣੀ ਆ ਪੌੜੀ।
ਚਿੜੀਆਂ ਉੱਤੇ ਚੜਾਵਾਂਗੇ ਚਿੜੀਆਂ।
ਅੱਛਾ, ਕੀੜੀਆਂ। ਆਹ ਦੇਖੋ ਪੌੜੀ ਦਿਖਾ ਦੇ ਨਾ, ਦਿਖਾ ਦੇ ਪੌੜੀ ਕਿਵੇਂ ਦੀ ਆ। ਆਹ ਦੇਖੋ ਪੌੜੀ ਬਣਾਈ ਫਿਰਦਾ ਜੀ ਹਰਦੀਪ ਸਾਡਾ। ਆਹ ਦੇਖੋ ਲਚਕਦਾਰ ਪੌੜੀ।
ਲਚਕਦਾਰ ਪੌੜੀ।
ਸਵਰਗ ਨੂੰ, ਸਵਰਗ ਨੂੰ ਲਾਣੀ ਆ, ਧਰਮਰਾਜ ਕੋਲ ਜਾਣਾ।
ਨਾ ਮੈਂ ਤਾਂ ਉਹਨੂੰ ਹੀ ਲਾਣੀ ਆ।
ਅੱਛਾ, ਇਹ ਤਾਂ ਹੈ ਖੜੀ।
ਸਾਡਾ ਚਿੜੀਆਂ
ਆ ਲੋ, ਠੰਡ ਨਾਲ ਕੰਬ ਰਹੀ ਆ ਪਰ ਬੜੀ ਹਿੰਮਤ ਮਾਰੀ ਆ ਬਾਈ ਨਾਲ ਜਮੀ, ਤੁਹਾਨੂੰ ਪਤਾ ਪਹਿਲਾਂ ਦੇਖੀ ਹੋਣੀ ਵੀਡੀਓ, ਜਮੀ ਹੀ ਹੋਸ਼ ਹੋਸ਼ ਨਹੀਂ ਜਿਹੜੀ, ਪਰ ਹੁਣ ਫਿਰ ਵੀ ਹੋਸ਼ ਆ ਗਿਆ ਇਹਨੂੰ, ਖੜੀ ਹੋ ਗਈ ਆ ਦੇਖੋ।
ਇਹ ਉਹੀ ਆ ਕਹਿੰਦਾ ਜਿਹੜਾ ਮਰਿਆ ਚ ਜਾਨ ਪਾ ਦੇ ਉਹ। ਇਹ ਉਹੀ ਆ ਜਿਹੜਾ ਮਰਿਆ ਚ ਜਾਨ ਪਾ ਦੇ।
ਹਾਂ, ਆਹ ਮਰਿਆ ਜੇ ਜਾਨ ਪਾਣ ਵਾਲਾ ਬੰਦਾ ਸਾਡਾ ਜੀ। ਆ ਦੇਖੋ, ਪੰਡਤ ਜੀ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਪੁੰਨ ਦਾ ਕੰਮ ਕੀਤਾ। ਹਰਦੀਪ ਵੀ ਨਾਲ ਇਹਦਾ, ਹਰਦੀਪ ਨਾਲ ਲੁਕੋ ਕੇ ਰੱਖੀ ਆਪਣੀ ਕੋਟੀ 'ਚ ਕੀਤਾ ਜੀ। ਆ ਪੈਨਲ ਲਾਇਆ ਦੇਖੋ, ਸਾਰੀਆਂ ਤਾਰਾਂ ਟਰੇਸਿੰਗ ਕਰਕੇ ਟ੍ਰੇਨ ਚਲਾ ਕੇ ਕਨੈਕਸ਼ਨ ਕਰਨਾ। ਬੰਦੇ ਨੇ ਪੂਰੀ ਇਹਦੀ ਦੇਖਭਾਲ ਕੀਤੀ ਆ। ਦੇਖੋ ਚਿੜੀ ਲਾਗੀ ਖੇਡਣ, ਦੇਖੋ ਪੂਰੀ ਆ ਦੇ ਪੂਰੀ ਦੇਖਭਾਲ ਕੀਤੀ ਆ ਬੰਦੇ ਨੇ। ਦੇਖੋ ਇਹਦੀ, ਪਹਿਲਾਂ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਸੀ ਵੀ ਕਿਵੇਂ ਦੇ ਇਹਦੇ ਹਾਲਾਤ, ਤੇ ਹੁਣ ਦੇਖ ਸਕਦੇ ਹੋ ਕਿਵੇਂ ਆ ਇਹ। ਆਹ ਲਓ, ਖੇਡਦੀ ਫਿਰ ਰਹੀ ਹੈ ਹੁਣ ਦੇਖੋ। ਵਧੀਆ ਕੰਮ ਕੀਤਾ ਦੇਖੋ ਇਹ। ਆ ਹੋ ਗਏ ਠੀਕ ਬਿਲਕੁਲ, ਸਵੇਰੇ ਬਿਲਕੁਲ ਹਾਲਾਤ ਖਰਾਬ ਤੇ ਇਹਦੇ, ਤੇ ਹੁਣ ਵਧੀਆ ਦੇਖੋ। ਬਹੁਤ ਹੀ ਮਿਹਨਤਕਸ਼ ਲੋਕ ਨੇ, ਇਹਨਾਂ ਨੇ ਅਲਮਾਰੀ ਤਿਆਰ ਕੀਤੀ ਆ। ਇਹ ਬੰਦਾ ਵੈਲਡਰ ਬਣ ਗਿਆ ਹੁਣ, ਇਹ ਵੀ ਬਹੁਤ ਕੰਮ ਕਰਦਾ, ਇਹਨੂੰ ਫ੍ਰੀ ਕਰਤਾ ਹੁਣ ਵੈਲਡਿੰਗ ਤੋਂ, ਆਹ ਵੈਲਡਰ ਬਣ ਗਿਆ। ਆਹ ਦੇਖੋ ਹੁਣ ਕੰਮ ਚੱਲ ਰਿਹਾ। ਸਾਡਾ ਮੋਟਰਸਾਈਕਲ ਲਿਆਇਆ ਜੱਦੀ, ਆਹ ਲਓ ਦੇਖੋ ਜੱਦੀ ਮੋਟਰਸਾਈਕਲ ਆ। ਬਾਈ ਕਹਿੰਦੀ ਪਾਰਟੀ ਹੋ ਗਈ ਆਪਣੇ ਕੰਨੀ, ਟੀਨੂ ਸਿੰਘ ਕੰਨੀ ਵੀ ਪਾਰਟੀ ਹੋ ਗਈ ਅੱਜ, ਇਹਦੇ ਮੁੰਡੇ ਦਾ ਜਨਮ ਦਿਨ ਹੈ, ਹੈਪੀ ਬਰਥਡੇ ਟੀਨੂ ਜੀ। ਤੇ ਇੱਧਰ ਵੀ ਪਾਰਟੀ ਹੋ ਗਈ ਮੋਟਰਸਾਈਕਲ ਦੀ, ਲਾਤਾ ਸੁੱਚੇ ਦਾ। ਉਹ ਸਾਡੇ ਪੰਕਜ ਜੀ ਆ ਗਏ ਜੀ, ਪਨੀਰ ਦੇ ਇੰਚਾਰਜ। ਆ ਲਓ ਜੀ।